ਡਰੱਗੀ ਬੰਦਾ ਵਾ, ਉਹਨੂੰ ਤਾਂ ਪਤਾ ਨਹੀਂ ਹੁੰਦਾ ਵੀ ਰਾਤੀ ਕੀ ਗੱਲ ਕੀਤੀ ਹੈ ਤੇ ਸਵੇਰੇ ਕੀ ਗੱਲ ਕੀਤੀ ਹੈ। ਤੇ ਮੈਂ ਉਹਨੂੰ ਕਹਿਣਾ ਚਾਹੁੰਦਾ, ਚੈਲੰਜ ਕਰਦਾ ਵੀ ਜੇ ਤਾਂ ਉਹ ਬੰਦਾ ਆਸਟ੍ਰੇਲੀਆ ਵਾਲਾ ਮਿੱਤਰ ਇਹਦਾ ਇੱਥੇ ਆ, ਉਹਨੂੰ ਲੈ ਕੇ ਆਏ ਪ੍ਰੈਸ ਕਾਨਫਰੰਸ 'ਚ, ਮੈਂ ਵੀ ਚੱਲ ਜਾਵਾਂਗਾ ਆਪਣੇ ਆਪ ਹੀ, ਅਨਇਨਵਾਈਟਡ ਹੀ ਚੱਲ ਜਾਵਾਂਗਾ ਤੇ ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗਾ। ਜੇ ਆਸਟ੍ਰੇਲੀਆ ਵਾ, ਮੈਂ ਇੰਨਾ ਅਮੀਰ ਤਾਂ ਹੈ ਨਹੀਂ ਇਹਦੇ ਵਾਂਗੂ, ਭਗਵੰਤ ਮਾਨ ਵਾਂਗੂ, ਪਰ ਮੈਂ ਚਾਰ ਪੰਜ ਦੋਸਤਾਂ ਨਾਲ ਕੱਲ੍ਹ ਦੀ ਗੱਲ ਕੀਤੀ ਹੋਈ ਆ। ਉਹ ਕਹਿੰਦੇ ਅਸੀਂ ਆਉਣ ਜਾਣ ਦੀ ਟਿਕਟ ਦੇ ਦਿੰਦੇ ਹਾਂ ਉਹਨੂੰ, ਉਹ ਬੰਦੇ ਦਾ ਨਾਂ ਨਸ਼ਰ ਕਰੇ ਤੇ ਉਹਨੂੰ ਇੱਥੇ ਸੱਦੇ, ਤੇ ਜੇ ਉਹ ਪੰਜ ਪੈਸੇ ਵੀ ਸਬੂਤ ਕਰਦੇ, then I leave the politics.
ਤੁਸੀਂ ਵੱਡਾ ਐਲੀਗੇਸ਼ਨ ਲਾਇਆ ਭਗਵਾਨ ਤੁਸੀਂ।
ਸਜ਼ਾ ਦਿਓ ਮੈਨੂੰ। ਬਾਕੀ ਮੈਨੂੰ ਹਾਸਾ ਆਉਂਦਾ ਉਹਦਾ ਵੀ ਉਹ ਇਹਨਾਂ ਦੇ ਢਹੇ ਚੜ੍ਹਿਆ ਹੋਇਆ, ਮੂੰਹ 'ਚ ਉਹਦੀ ਲਾਲਾਂ ਆਈਆਂ, ਹਾਏ ਮੁੱਖ ਮੰਤਰੀ, ਹਾਏ ਮੁੱਖ ਮੰਤਰੀ। ਇਸ ਤਰ੍ਹਾਂ ਮੁੱਖ ਮੰਤਰੀ ਬਣ ਜਾਣਾ? ਪੰਜਾਬ ਦਾ ਡਰੱਗੀ ਕੋਈ ਬੰਦਾ ਮੁੱਖ ਮੰਤਰੀ ਅੱਜ ਤੱਕ ਬਣਿਆ ਕੋਈ? ਅਸੀਂ ਡਰੱਗ ਦੇ ਅਗੇਂਸਟ ਲੜ ਰਹੇ ਹਾਂ। ਡਰੱਗ ਪੰਜਾਬ ਦੀ ਮੇਨ ਪ੍ਰੋਬਲਮ ਆ, ਤੇ ਉਹ ਡਰੱਗ ਦੀਆਂ ਗੱਲਾਂ ਕਰਦਾ। ਕਿੰਨੀ ਦੁਨੀਆ ਨੂੰ ਨਹੀਂ ਪਤਾ ਵੀ ਬਰਗਾੜੀ ਜਿੱਦਣ ਦੋ ਸਿੰਘ ਸ਼ਹੀਦ ਹੋਏ ਸੀ, ਭੋਗ ਸੀ। ਮੈਂ ਨਹੀਂ ਕਹਿੰਦਾ, ਇੱਕ ਬਹੁਤ ਵੱਡਾ ਪੰਥਕ ਲੀਡਰ ਹੈ, ਧਾਰਮਿਕ ਸ਼ਖਸੀਅਤ ਹੈ ਜਗਤਾਰ ਸਿੰਘ ਜਾਚਕ, ਉਹ ਸਟੇਜ ਤੇ ਸੀ, ਉਹਨਾਂ ਨੇ ਇਹਨੂੰ ਸਟੇਜ ਤੋਂ ਭਜਾਇਆ ਔਰ ਅਸੀਂ ਤੇ ਇਹਨੂੰ ਬਚਾਇਆ ਨਹੀਂ ਤਾਂ ਉੱਥੇ ਲੋਕਾਂ ਨੇ ਇਹਨੂੰ ਮਾਰ ਦੇਣਾ ਸੀਗਾ। ਮੈਂ ਤਾਂ ਅੱਜ ਤੱਕ ਇਹਦੇ ਤੇ ਪਰਦੇ ਪਾਉਂਦਾ ਰਿਹਾ। ਕਦੀ ਆਪਣੇ ਬਾਪੂ ਦੇ ਵੀ ਉਲਟ ਬੋਲੀ ਜਾਊਗਾ, ਟੀਚਰਾਂ ਦੇ ਉਲਟ ਬੋਲੀ ਜਾਊਗਾ, ਫਿਰ ਮੈਂ ਤੇ ਪਰਦਾ ਪਾਉਂਦਾ ਰਿਹਾ। ਹਾਲੀ ਤਾਂ ਕੱਲ੍ਹ ਦੀ ਨਵੀਂ ਸਟੋਰੀ ਆ, ਜਿੱਦਣ ਕੇਜਰੀਵਾਲ ਸਾਹਿਬ ਨੇ ਇਹਨੂੰ ਲੈਣ ਦੀ ਗੱਲ ਕੀਤੀ ਹੈ ਨਾ ਆਪਣੇ ਨੂੰ, ਨਵਜੋਤ ਸਿੱਧੂ ਨੂੰ, ਤੇ ਮੈਂ ਰਾਤ ਬਠਿੰਡੇ ਸਾਂ ਤੇ ਮੈਨੂੰ ਟੈਲੀਫੋਨ ਤੇ ਟੈਲੀਫੋਨ, ਚਾਚਾ ਮਰ ਚੱਲਿਆ ਮੈਂ, ਚਾਚਾ ਮਰ ਚੱਲਿਆ ਮੈਂ। ਕੀ ਹੋ ਗਿਆ? ਛੇਤੀ ਦਿੱਲੀ ਆਓ, ਛੇਤੀ ਦਿੱਲੀ ਆਓ। ਮੈਂ ਦਿੱਲੀ ਪਹੁੰਚਿਆ ਤੇ ਰਾਤ ਦਾ ਨਸ਼ਾ ਵੀ ਹਾਲੀ ਚੜ੍ਹਿਆ ਹੋਇਆ ਸੀ, ਤੇ ਮੈਨੂੰ ਕਹਿੰਦਾ ਸੀ, ਮੇਰਾ ਤਾਂ ਕੰਮ ਖਰਾਬ ਹੋ ਗਿਆ। ਮੈਂ ਕੀ ਹੋ ਗਿਆ? ਆਂਦਾ ਕੰਮ ਤਾਂ ਜਾਂ ਪਸੀਨਾ ਤੂੰ ਵਹਾਇਆ ਵਾ ਤੇ ਜਾਂ ਮੈਂ ਵਹਾਇਆ ਵਾ, ਪਾਰਟੀ ਦੇ ਵਿੱਚ ਕੰਮ ਤਾਂ ਕੀਤਾ ਵਾ, ਤੇ ਹੁਣ ਆ ਚੱਲਿਆ ਨਵਜੋਤ ਸਿੱਧੂ। ਤੇ ਮੈਂ ਕਿਹਾ ਕੀ ਹੋਇਆ ਕੀ? ਆਂਦਾ ਮੇਰੇ ਕੋਲ ਆਏ ਸੀ ਦਰਗੇਸ਼ ਤੇ ਮੇਰੇ ਕੋਲ ਆਇਆ ਸੀ ਸੰਜੇ ਸਿੰਘ, ਮੇਰੇ ਕੋਲ ਬੈਠੇ ਰਹੇ 3 ਘੰਟੇ ਮੇਰੇ ਇੱਥੇ ਫਲੈਟ ਦੇ ਵਿੱਚ, ਤੇ ਮੈਨੂੰ ਕਹਿੰਦੇ ਸੀ ਭਾਈ ਇਹ ਤਾਂ ਪਾਰਟੀ ਦਾ ਫੈਸਲਾ ਮੰਨਣਾ ਪੈਣਾ। ਚਾਚਾ ਜੇ ਉਹ ਆ ਗਿਆ, ਆਪਾਂ ਨੂੰ ਕੋਈ ਹੋਰ ਪਾਰਟੀ ਬਣਾਉਣੀ ਪਊਗੀ ਜਾਂ ਕਾਂਗਰਸ ਚਲੀਏ, ਫਲਾਣੇ ਥਾਂ ਚਲੀਏ। ਮੈਂ ਤੈਨੂੰ ਸਮਝਾਉਂਦਾ ਰਿਹਾ, ਇਹ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਿਆ।
ਫਿਰ ਤੁਸੀਂ ਭਤੀਜੇ ਨੂੰ ਕੀ ਕਿਹਾ ਉਦੋਂ?
ਮੈਂ ਕਿਹਾ ਸਬਰ ਕਰ, ਸਬਰ, ਸਬਰ ਕਰ, ਇੰਨੀਆਂ ਕਾਹਲੀਆਂ ਨਾ ਕਰ, ਨਵੀਆਂ ਪਾਰਟੀਆਂ ਨਹੀਂ ਇੰਨੀ ਜਲਦੀ ਬਣਦੀਆਂ ਹੁੰਦੀਆਂ, ਆਪਾਂ ਪਾਰਟੀ ਦੇ ਵਿੱਚ ਬੰਦਿਆਂ ਨਾਲ ਬਾਕੀਆਂ ਨਾਲ ਸਲਾਹ ਕਰ, ਇਹੋ ਜਿਹੀਆਂ ਗੱਲਾਂ ਨਾ ਮੂੰਹੋਂ ਕੱਢ।
ਸਿੱਧੂ ਨੂੰ ਨਾ ਆਉਣ 'ਚ ਸਭ ਤੋਂ ਵੱਡਾ ਡਿੱਕਾ ਕਿਹਨੇ ਲਾਇਆ ਹੈਗਾ?
ਇਹੀ ਹੀ।
ਇਹ ਜਿਹੜੀ ਗੱਲ ਹੋਈ, ਇਹਦੇ ਲਈ ਤੁਸੀਂ ਸਹੁੰ ਖਾਣ ਨੂੰ ਤਿਆਰ ਹੋ?
ਬਿਲਕੁਲ, ਬਿਲਕੁਲ, ਜਿੱਥੇ ਕਹੋ। ਮੈਂ ਕਦੀ ਬਣਾਉਟੀ ਗੱਲ 'ਚ ਬਲੀਵ ਨਹੀਂ ਕਰਦਾ, ਮੈਂ ਤਾਂ ਪਰਦੇ ਹੀ ਪਾਉਂਦਾ ਰਿਹਾ ਅੱਜ ਤੱਕ। 2.5 ਸਾਲ ਮੈਂ ਇਸ ਪਾਰਟੀ ਦੇ ਜਿੰਨੇ ਬੰਦਿਆਂ ਦੇ ਪਰਦੇ ਪਾ ਪਾ ਕੇ ਗੱਡੀ ਰੇੜ੍ਹਦਾ ਰਿਹਾ ਵੀ ਸਾਡੇ ਘਰ ਦੀ ਗੱਲ ਬਾਹਰ ਨਾ ਜਾਏ, ਸਾਡੀ ਪਾਰਟੀ ਕਮਜ਼ੋਰ ਨਾ ਹੋ ਜਾਏ ਕਿਤੇ। ਕਰਾ ਲਓ ਡੋਪ ਟੈਸਟ ਇਹਦਾ। ਯਾਰ ਜਗਤਾਰ ਸਿੰਘ ਜਾਚਕ ਬਹੁਤ ਵੱਡੀ ਹਸਤੀ ਆ ਪੰਥ ਦੀ, ਸ਼ਹੀਦਾਂ ਦੇ ਭੋਗ ਤੇ ਜਾ ਕੇ ਇਹਨੇ ਸਾਰੀਆਂ ਗੱਲਾਂ ਕੀਤੀਆਂ, ਮੈਂ ਪਰਦੇ ਪਾਏ ਆ।
ਮੈਨੂੰ ਝੂਠ ਬੋਲਣ ਦੀ, ਇਹਨਾਂ ਦੇ ਪਰਦੇ ਪਾਉਣ ਦੀ ਵੀ ਸਜ਼ਾ ਮਿਲਣੀ ਚਾਹੀਦੀ ਆ। ਤੇ ਮੈਂ ਬਚਾਉਂਦਾ ਰਿਹਾ ਇਹਨਾਂ ਨੂੰ, ਬਚਾਉਂਦਾ ਰਿਹਾ ਸਾਰਿਆਂ ਨੂੰ।
ਪਾਰਟੀ 'ਚ ਸਵਾਲ ਉੱਠਦਾ ਰਿਹਾ, ਮੀਟਿੰਗਾਂ 'ਚ ਸਵਾਲ ਉੱਠਿਆ ਕਦੇ ਕਿ ਭਗਵੰਤ ਮਾਨ ਤੂੰ ਸ਼ਰਾਬ ਛੱਡ ਦੇ, ਇਹ ਗੱਲ ਕਦੇ ਪਾਰਟੀ ਪਲੇਟਫਾਰਮ ਤੇ ਉੱਠੀ ਹੈ?
ਇਹ ਤਾਂ ਕੇਜਰੀਵਾਲ ਸਾਹਿਬ ਖੁਦ ਕਹਿੰਦੇ ਰਹੇ, ਹੁਣ ਆਪਾਂ ਕੀ ਕਹੀਏ।
ਤੇ ਮੁੱਖ ਮੰਤਰੀ ਪਦ ਲਈ ਇਹ ਲੌਬਿੰਗ ਕਰ ਰਿਹਾ ਭਗਵੰਤ ਮਾਨ ਕਿ ਮੈਨੂੰ ਮੁੱਖ ਮੰਤਰੀ ਬਣਾਓ, ਇਸ ਤਰ੍ਹਾਂ ਦੀ ਗੱਲ ਕਦੇ ਕਿਤੇ ਕੋਈ ਆਈ ਹੋਵੇ ਜਦੋਂ ਕਦੇ ਮੀਟਿੰਗਾਂ ਹੋਈਆਂ ਹੋਣ?
ਉਹ ਤਾਂ ਜਦੋਂ ਤੁਹਾਡੇ ਵਰਗਾ ਕੋਈ ਬੰਦਾ ਪੁੱਛੇ ਨਾ ਉਹਨੂੰ ਵੀ ਭਗਵੰਤ ਜੀ ਤੁਸੀਂ ਕਿੱਥੇ ਜੇ, ਚੰਡੀਗੜ੍ਹ 'ਚ ਜੇ ਬਾਹਰ ਜੇ, ਉਹ ਕਹਿੰਦਾ ਚੰਡੀਗੜ੍ਹ ਤੇ ਮੈਂ ਉਦੋਂ ਆਉਂਗਾ ਜਦੋਂ ਮੈਂ ਇੱਕ ਵਾਰੀ ਸਹੁੰ ਖਾਣੀ ਆਉਂਗਾ।